ਰਾਮ ਨੌਮੀ ਤੇ ਸਾਂਸਦ ਗੁਰਜੀਤ ਸਿੰਘ ਔਜਲਾ ਸਾਡੇ ਨਾਲ ਹੈ। ਔਜਲਾ ਸਾਹਿਬ, ਅੱਜ ਵੱਖ-ਵੱਖ ਸੁਸਾਇਟੀਆਂ ਵੱਲੋਂ ਸ਼ੋਭਾ ਯਾਤਰਾ ਕੱਢੀ ਗਈ ਰਾਮ ਨੌਮੀ ਦੇ ਉਪਲਕਸ਼ ਵਿੱਚ, ਤੁਸੀਂ ਵੀ ਸ਼ਾਮਿਲ ਹੋਏ ਹੋ।
ਇਸ ਰਾਮਨੌਮੀ ਦੇ ਸ਼ੁਭ ਅਵਸਰ ਦੀ ਮੈਂ ਸਭਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਇਹਨਾਂ ਸ਼ੋਭਾ ਯਾਤਰਾ ਦੇ ਵਿੱਚ ਸਾਰਾ ਸ਼ਹਿਰ ਹੀ ਸ਼ਿਰਕਤ ਕਰ ਰਿਹਾ ਹੈ। ਅੱਜ ਅਸੀਂ ਬਹੁਤ ਲੰਗਰ ਭੰਡਾਰੇ ਜਿਹੜੇ ਉਹ ਚੱਲ ਰਹੇ ਨੇ, ਅਸੀਂ ਸਵੇਰ ਦੇ ਇਹਨਾਂ ਭੰਡਾਰਿਆਂ ਦੇ ਵਿੱਚ ਹੀ ਸਾਰਿਆਂ ਦੇ ਵਿੱਚ ਸ਼ਿਰਕਤ ਕਰ ਰਹੇ ਹਾਂ। ਔਰ ਇਹ ਪੁਰਾਤਨ ਸ਼ਹਿਰ ਜਿੱਥੇ ਹੁਣ ਅਸੀਂ ਖੜੇ ਹਾਂ, ਮਜੀਠ ਮੰਡੀ ਹੈ, ਇਹਦੇ ਤੇ ਇਹਦੀ ਬਹੁਤ ਮਹੱਤਤਾ ਹੈ। ਇੱਥੇ ਬਹੁਤ ਸ਼ੌਂਕ, ਮਤਲਬ ਪੁਰਾਣਾ ਸੌ ਡੇਢ ਸੌ ਸਾਲ ਪੁਰਾਣੇ ਜਿਹੜੇ ਰਾਮਨੌਮੀ ਦੇ ਜਿਹੜੇ ਸ਼ੋਭਾ ਯਾਤਰਾ ਨੇ ਉਹ ਨਿਕਲਦੀਆਂ ਨੇ। ਮੈਂ ਵੀ ਇਹਦੇ ਸ਼ਿਰਕਤ ਕੀਤੀ ਆ। ਅਨਿਲ ਜੀ ਜਿਹੜੇ ਪ੍ਰਧਾਨ ਨੇ ਇੱਥੇ ਇਸੇ ਮਜੀਠ ਮੰਡੀ ਦੇ, ਉਹਨਾਂ ਦੀ ਉਹਨਾਂ ਵੱਲੋਂ ਸਮੁੱਚੀ ਟੀਮ ਵੱਲੋਂ ਇਹਦਾ ਜਿਹੜਾ ਪ੍ਰਬੰਧਨ ਕੀਤਾ ਜਾਂਦਾ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਭਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਇਸ ਸ਼ੁਭ ਅਵਸਰ ਦੀਆਂ ਵਧਾਈਆਂ ਦਿੰਦਾ।
ਇਸ ਤੋਂ ਹਟ ਕੇ ਇੱਕ ਸਵਾਲ ਹੈ ਜੀ, ਚੋਣ ਮੁਹਿੰਮ ਸ਼ੁਰੂ ਕਰਨੀ ਹੈ ਤੁਸੀਂ, ਅੱਜ ਓਟ ਆਸਰਾ ਲਿਆ ਪ੍ਰਮਾਤਮਾ ਦਾ, ਕੱਲ੍ਹ ਤੋਂ ਤੁਸੀਂ ਚੋਣ ਮੁਹਿੰਮ ਸ਼ੁਰੂ ਕਰ ਲਈ ਹੈ, ਕਰਨੀ ਹੈ ਸੌਰੀ, ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਕਿ ਸ਼ਹਿਰ ਵਾਸੀ ਕਿਸ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਦੇ ਰਹੇ?
ਬਹੁਤ ਪਿਆਰ ਮਿਲਿਆ ਔਰ ਜਿਹੜੀ ਜਿਹੜੀ ਇਹ ਜਿਹੜੀ ਸਾਡੀ ਪਾਰਟੀ ਨੇ ਵੀ ਜ਼ਿੰਮੇਵਾਰੀ ਲਾਈ ਹੈ, ਉਹ ਸ਼ਹਿਰ ਦੇ ਪਿਆਰ ਦੇ ਉੱਤੇ ਮੋਹਰ ਲਾਈ ਹੈ ਤੇ ਮੈਨੂੰ ਆਸ ਹੈ ਕਿ ਸ਼ਹਿਰ ਵਾਸੀ ਉਸੇ ਪਿਆਰ ਨੂੰ ਅੱਗੇ ਵਧਾਉਣਗੇ ਔਰ ਜਿਹੜਾ ਮਤ ਦਾ ਦਾਨ ਹੈ ਉਹ ਕੀਤੇ ਹੋਏ ਕੰਮਾਂ ਨੂੰ ਪ੍ਰਤੱਖ ਜਿਹੜਾ ਕੰਮ ਹੋਏ ਨੇ ਜਾਂ ਜਿਹੜਾ ਚੀਜ਼ ਸਾਹਮਣੇ ਦਿਖਦੀ ਹੈ ਉਹਦੇ ਉੱਤੇ ਜ਼ਰੂਰ ਜਿਹੜੀ ਹੈ ਗੌਰ ਕਰਨਗੇ।
ਸ਼ੁਕਰੀਆ ਜੀ। ਸੋ ਮਜੀਠ ਮੰਡੀ ਐਸੋਸੀਏਸ਼ਨ ਦੇ ਪ੍ਰਧਾਨ ਸਾਡੇ ਨਾਲ ਨੇ ਮਹਿਰਾ ਸਾਹਿਬ। ਅੱਜ ਵੱਖ-ਵੱਖ ਸਭਾ ਸੁਸਾਇਟੀਆਂ ਵੱਲੋਂ ਸ਼ੋਭਾ ਯਾਤਰਾ ਰਾਮਨੌਮੀ ਤੇ ਕੱਢੀ ਜਾ ਰਹੀ ਹੈ ਔਰ ਮਜੀਠ ਮੰਡੀ ਚ ਆ ਕੇ ਢੁਕਦੀਆਂ ਨੇ, ਕਿਸ ਤਰ੍ਹਾਂ ਦਾ ਪ੍ਰਬੰਧ ਹੈ?
ਸਭ ਤੋਂ ਪਹਿਲੇ ਤਾਂ ਮੈਂ ਤੁਹਾਡੇ ਸਾਰੇ ਚੈਨਲ ਨੂੰ ਆਪਣਾ ਵਧਾਈ ਦਿੰਦਾ, ਤੁਸੀਂ ਆਏ ਹੋ। ਸਾਰੇ ਮੇਰੇ ਬੱਚੇ ਹੈ, ਸਾਰੇ ਪ੍ਰੈਸ ਮੇਰੇ ਕੋਲ ਆਉਂਦੀ ਹੈ। ਔਰ ਰਾਮਨੌਮੀ ਦਾ ਤਿਉਹਾਰ ਸਾਡੀ ਮਜੀਠ ਮੰਡੀ ਦਾ ਪ੍ਰਾਚੀਨ ਤਿਉਹਾਰ ਹੈ। ਮੇਰੇ ਵਪਾਰੀਆਂ ਵੱਲੋਂ, ਸਾਰਿਆਂ ਵੱਲੋਂ, ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਜਿੰਨੇ ਵੀ ਮੇਰੇ ਐਮ ਐਲ ਏ, ਐਮ ਪੀ ਸਾਹਿਬਾਨ ਹੈ, ਉਹ ਜਿੰਨੇ ਵੀ ਹੈ, ਉਹ ਸਾਰੇ ਆਉਂਦੇ ਆ ਮੱਥਾ ਟੇਕਣ ਵਾਸਤੇ। ਇਹ ਇੱਕ ਧਾਰਮਿਕ ਪ੍ਰੋਗਰਾਮ ਹੈ, ਰਾਜਨੀਤਿਕ ਨਹੀਂ ਹੈਗਾ। ਸਾਡੇ ਵਪਾਰੀ ਆ, ਅਸੀਂ ਸਾਰਿਆਂ ਸਾਰਿਆਂ ਨੂੰ ਹੀ ਸਾਡੀ welcome ਹੈ। ਉਹ ਸਾਰੇ ਇੱਥੇ ਮੱਥਾ ਟੇਕ ਕੇ ਜਾਂਦੇ ਆ। ਉਹ ਸਹੀ ਮਾਇਨੇ 'ਚ ਮੱਥਾ ਟੇਕੇ ਜਿਹੜਾ ਕੰਮ ਹੁੰਦਾ ਅੱਗੇ। ਔਰ ਮੈਂ ਸਾਰਿਆਂ ਲਈ, ਸਾਡੇ ਸਾਰੇ ਅਸੀਂ ਵੈਲਵਿਸ਼ਰ ਹਾਂ ਵਪਾਰੀ, ਕਿ ਸਾਰੇ ਹੀ ਜਿਹੜੇ ਆ ਇਹ ਆਉਂਦੇ ਰਹਿਣ ਔਰ ਅਸੀਂ ਇਸ ਤਰ੍ਹਾਂ ਹੀ ਜੋਸ਼ ਨਾਲ ਰਾਮ ਨੌਮੀ ਮਨਾਉਂਦੇ ਰਹੀਏ ਔਰ ਜੈ ਸ਼੍ਰੀ ਰਾਮ ਦਾ ਘੋਸ਼ ਕਰਦੇ ਰਹੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ।
ਸੋ ਰਾਮਨਵਮੀ ਦੇ ਉਪਲਕਸ਼ ਦੇ ਵਿੱਚ ਅੱਜ ਵੱਖ-ਵੱਖ ਸਭਾ ਸੁਸਾਇਟੀਆਂ ਵੱਲੋਂ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ, ਜੋ ਕਿ ਆ ਕੇ ਮਜੀਠ ਮੰਡੀ ਸੰਪੰਨ ਹੁੰਦੀਆਂ ਨੇ।
श्री राम जी के लिए गोस्वामी तुलसीदास जी ने कहा, भय प्रगट कृपाला दीन दयाला कौशल्या हितकारी। और वो आए क्यों? विप्र धेनु सुर संत हित लीन मनुज अवतार। और उनका स्टैंडर्ड क्या था राम जी का कि जननी जन्म भूमि से मातृ मातृ जननी जन्म भूमि जो है वो माता से भी गिरियसी है, श्रेष्ठ है, ठीक है। और साथ ही ये कहा था कि अवधपुरी मम पुरी सुहावनी, उत्तर दिश सरजू है पावनी, जा मज्जनते बिनहि प्रयासा, मम समीप नर पावई वासा। तो आज की रामनवमी वैसे भी खास है। पाँच सौ वर्ष बाद हम लोग अयोध्या में भगवान राम जी का मंदिर बना के अपने सांस्कृतिक गौरव की, राष्ट्रीय गौरव की पुनर्स्थापना कर चुके हैं। तो आज का दिन विशेष है। रामनवमी के दिन जहाँ देश विदेश में बसे सारे भारतीयों को, हिंदुस्तानियों को, हिंदुओं को और देशभक्त मुसलमान ईसाई कोई भी हो, सिख और हिंदू तो एक ही हैं, उन सबको बहुत बहुत बधाई। और सबसे एक ही प्रार्थना है कि केवल मंदिर में प्राण प्रतिष्ठा काफी नहीं, यहाँ राम जी का राम राज्य भी आना चाहिए। और राम राज्य तब आएगा जब हमारे देश से जो कलयुग के स्थान है, मदिरालय है, वेश्यालय है, जुआ खाना है, बूचड़ खाना है, जब ये सारे समाप्त हो जाएंगे। मेरा भारत सरकार से भी निवेदन है कि राम जी की असली प्राण प्रतिष्ठा तब होगी जब देश मदिरालयों से मुक्त होगा, बूचड़खानों से मुक्त होगा, वेश्यालय की बदकिस्मत बेटियां जीवन की मुख्य धारा में आ जाएंगी। तो मैं आज भगवान से ये मांगती हूँ कि हे भगवान रामचंद्र जी महाराज, आप वही प्रण कीजिए, निश्चयहीन करो मही भुज उठाई प्रण कीन। अब ये प्रण कीजिए कि भारत में, दुनिया में राम राज्य आएगा और कोई भी ऐसी वस्तु नहीं रहेगी जिसे भगवान राम अच्छा नहीं मानते थे। जय श्री राम, जय हिंद।
ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।